ਪਹਿਲਾਂ ਸੱਤ ਕਿਲੋ ਵਜਨ ਘਟ ਚੁੱਕਿਆ, ਬੀਪੀ ਵੱਧ ਰਿਹਾ ਹੈ, ਸ਼ੂਗਰ ਲੈਵਲ ਘਟ ਰਿਹਾ ਹੈ। ਕੀ ਸਰਕਾਰ ਹੁਣ ਵੀ ਚਿੰਤਾ ਕਰ ਰਹੀ ਹੈ, ਕੋਈ ਗੱਲਬਾਤ ਦਾ ਸੱਦਾ ਜਾਂ ਕੇਂਦਰ ਤੱਕ ਕੋਈ ਪਹੁੰਚ ਕਰ ਰਹੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ?
ਜਤਿੰਦਰ ਜੀ, ਮੈਂ ਮੈਂ ਪਹਿਲਾਂ ਵੀ ਇਹ ਗੱਲ ਕਹਿ ਰਿਹਾ, ਮੈਨੂੰ ਮੈਨੂੰ ਤਾਂ ਸਰਕਾਰਾਂ ਨੂੰ ਕੋਈ ਚਿੰਤਾ ਨਹੀਂ ਹੁੰਦੀ। ਸਰਕਾਰ ਨੇ ਜਿਹੜੀ ਉਸ ਦਿਨ ਕਰਤੂਤ ਕੀਤੀ ਹੈ, ਉਹ ਕੋਈ ਸਾਡੀ ਸਿਹਤ ਨੂੰ ਲੈ ਕੇ ਨਹੀਂ ਕੀਤੀ। ਉਹ ਤਾਂ ਇੱਕ ਉਹਨਾਂ ਨੇ ਕੇਂਦਰ ਸਰਕਾਰ ਦੀ ਝੋਲੀ ਚੱਕਾਂ ਵਾਲਾ ਰੋਲ ਅਦਾ ਕਰਦਿਆਂ ਉਹਨਾਂ ਦੀ ਮਨਸ਼ਾ ਦੇ ਨੂੰ ਪੂਰਿਆਂ ਕਰਨ ਦੇ ਲਈ ਕਿ ਇਸ ਅੰਦੋਲਨ ਨੂੰ ਡੈਮੇਜ ਕਰਨਾ ਹੈ, ਕਿਵੇਂ ਕਰਨਾ ਹੈ, ਇਹਨੂੰ ਡੈਮੇਜ ਕਰਨ ਦੀ ਸੋਚ ਨਾਲ ਉਹ ਕਰਤੂਤ ਕੀਤੀ ਹੈ। ਜਿਹੜੀ ਉਹ ਸਿਹਤ ਦੀ ਗੱਲ ਕਰਦੇ ਨੇ, ਇੱਕ ਇੱਕ ਅਧਿਕਾਰੀ ਨੂੰ, ਈਵਨ ਮੈਂ ਕਹੂੰਗਾ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਮੇਰਾ ਕੈਂਸਰ ਡਿਟੈਕਟ ਹੋਇਆ, ਉਦੋਂ ਦਾ ਹੀ ਪਤਾ ਇਹਨਾਂ ਨੂੰ ਸਾਰਿਆਂ ਨੂੰ। ਤੇ ਅੱਜ ਤੱਕ ਕਦੇ ਐਡੇ ਐਡੀਆਂ ਇੰਸਟੀਚਿਊਟਸ ਨੇ ਪੰਜਾਬ ਦੇ ਅੰਦਰ, ਪੀਆਈਜੀ ਜਿੱਡਾ ਇੰਸਟੀਚਿਊਟ ਕਿੱਥੇ ਮਿਲੇਗਾ? ਔਰ ਅੱਜ ਤੱਕ ਕਿਸੇ ਅਧਿਕਾਰੀ ਨੇ, ਕਿਸੇ ਨੇ ਕਦੇ ਮੇਰੇ ਨਾਲ ਇਹ ਗੱਲ ਸਾਂਝੀ ਨਹੀਂ ਕੀਤੀ ਕਿ ਪ੍ਰਧਾਨ ਜੀ ਆਓ, ਤੁਹਾਡੇ ਕੈਂਸਰ ਦੀ ਇੱਥੇ ਟ੍ਰੀਟਮੈਂਟ ਕਰਵਾਈਏ। ਸੋ ਇਹ ਨਹੀਂ ਹੈ, ਉਹਨਾਂ ਨੂੰ ਕੋਈ ਸਾਡੀ ਚੇ ਸਿਹਤ ਦੀ ਕੋਈ ਚਿੰਤਾ ਨਹੀਂ ਹੈ। ਹਾਂ, ਇਹ ਗੱਲ ਇਹ ਹੈ ਕਿ ਜਦੋਂ ਸਾਡੀ ਜਮਾਤ, ਸਾਡੇ ਲੋਕ, ਸਾਡੀ ਪਬਲਿਕ ਸੜਕਾਂ ਤੇ ਉਤਰੇਗੀ, ਸਾਡੇ ਸਾਡੇ ਕਿਸਾਨੀ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਮਹਿਸੂਸ ਕਰਦੇ ਨੇ ਕਿ ਸਾਡੀ ਰੋਜੀ ਰੋਟੀ ਖੇਤੀ ਚੋਂ ਹੈ, ਤੇ ਜਿਹੜੇ ਇਹ ਮਹਿਸੂਸ ਕਰਦੇ ਨੇ ਕਿ ਸਾਡੀ ਥਾਲੀ ਦੇ ਵਿੱਚ ਰੋਟੀ ਖੇਤੀ ਕਰਕੇ ਹੈ, ਜਾਂ ਜਿਹੜੇ ਇਹ ਮਹਿਸੂਸ ਕਰਦੇ ਨੇ ਕਿ ਸਾਡਾ ਵਪਾਰ ਤਾਂ ਚੱਲਦਾ ਜੇਕਰ ਕਿਸਾਨੀ ਜਿਉਂਦੀ ਹੈ, ਨਹੀਂ ਤਾਂ ਵਪਾਰ ਠੰਡਾ ਪੈ ਜਾਂਦਾ ਹੈ। ਬਸ ਉਹ ਸਾਰੇ ਲੋਕ ਜਦੋਂ ਮੈਦਾਨ ਦੇ ਵਿੱਚ ਉਤਰਨਗੇ, ਸੜਕਾਂ ਤੇ ਉਤਰੇ, ਫਿਰ ਸਾਰਿਆਂ ਨੂੰ ਚਿੰਤਾ ਹੋ ਜਾਣੀ। ਤੁਸੀਂ ਦੇਖ ਲਿਓ, ਫਿਰ ਸਾਰੇ ਇਸ ਗੱਲ ਨੂੰ ਸੋਚਣ ਲਈ ਮਜਬੂਰ ਹੋ ਜਾਣਗੇ। ਅੱਜ ਤੁਸੀਂ ਦੇਖਿਆ ਹੀ ਹੈ, ਉਪ ਰਾਸ਼ਟਰਪਤੀ ਜੀ ਦਾ ਬਿਆਨ ਆਇਆ ਹੀ ਹੈ ਨਾ। ਸੋ ਇਹ ਆਉਣਗੇ, ਸਾਰਾ ਕੁਝ ਹੋਏਗਾ, ਲੇਕਿਨ ਉਦੋਂ ਆਉਣਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਗਰ ਕੋਈ ਮਿਸ ਹੈਪਨਿੰਗ ਹੋਈ ਤਾਂ ਫਿਰ ਮਤਲਬ ਸ਼ਾਇਦ ਪੰਜਾਬ ਭਾਰਤ ਸੰਭਾਲਣਾ ਇਹਨਾਂ ਨੂੰ ਐਂ ਲੱਗੇ ਕਿ ਇੰਪੋਸੀਬਲ ਹੋ ਜਾਏਗਾ। ਸਾਡੀ ਸੀਟ ਜਾ ਸਕਦੀਆਂ ਨੇ, ਸਾਡੀਆਂ ਕੁਰਸੀਆਂ ਜਾ ਸਕਦੀਆਂ ਨੇ, ਸਾਡੀਆਂ ਸਰਕਾਰਾਂ ਨੂੰ ਖਤਰਾ ਹੋ ਸਕਦਾ। ਉਸ ਸਮੇਂ ਮਤਲਬ ਆਪਣੇ ਆਪ ਲੀਹ ਤੇ ਆਉਣਗੇ, ਗੁਰੂ ਨਾਨਕ ਮਿਹਰ ਕਰਨਗੇ, ਉਹ ਸਾਡੇ ਨਾਲ ਨੇ।
ਪੰਜਾਬ ਤੋਂ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੇ ਜਿਹੜੇ ਕਾਂਗਰਸ ਦੇ, ਉਹ ਕਿਸਾਨਾਂ ਦੇ ਹੱਕ 'ਚ ਰੋਸ ਪ੍ਰਦਰਸ਼ਨ ਕਰ ਲੈਂਦੇ ਨੇ ਪਾਰਲੀਮੈਂਟ ਤਖਤੀਆਂ ਫੜ ਕੇ, ਪਰ ਜਦੋਂ ਭਾਜਪਾ ਆਗੂ ਜੇਪੀ ਨੱਡਾ ਆਉਂਦੇ ਨੇ, ਉਹ ਪਿੱਛੇ ਤਖਤੀਆਂ ਲੁਕਾ ਲੈਂਦੇ ਨੇ। ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ ਪੰਜਾਬ ਤੋਂ, ਰਾਜ ਸਭਾ ਮੈਂਬਰ ਨੇ, ਉਹ ਦਿੱਲੀ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਤਾਂ ਪ੍ਰਦਰਸ਼ਨ ਕਰਦੇ ਨੇ, ਪਰ ਕਿਸਾਨ ਧਰਨਿਆਂ ਤੇ ਬੈਠੇ ਨਜ਼ਰ ਨਹੀਂ ਆਉਂਦੇ।
ਮੈਂ ਮੈਂ ਪਹਿਲਾਂ ਹੀ ਆਲਰੇਡੀ ਇਹ ਗੱਲ ਕਹੀ ਹੈ ਕਿ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ, ਮੌਜੂਦਾ ਸਰਕਾਰ ਦੀ ਗੱਲ ਕਰਦੇ ਹੋ, ਇਹਨੂੰ ਤਾਂ ਸਾਡੇ ਲੋਕ ਮਤਲਬ ਸਮਝ ਚੁੱਕੇ ਨੇ ਕਿ ਕੇਂਦਰ ਦੀਆਂ ਇੱਛਾਵਾਂ ਦੇ ਮੁਤਾਬਕ ਹੀ ਤਾਂ ਆਪਣੇ ਅੰਦੋਲਨ ਨੂੰ ਡੈਮੇਜ ਕਰਨ ਲਈ ਚੱਕਿਆ ਉਹਨਾਂ ਨੇ। ਜਿਹੜੀ ਤੁਸੀਂ ਦੂਜਿਆਂ ਦੀ ਗੱਲ ਕਰਦੇ ਹੋ, ਉਹਨਾਂ ਨੇ ਦੇਖਣਾ ਹੁੰਦਾ ਸਾਨੂੰ ਪੋਲੀਟੀਕਲ ਲਾਹਾ ਕਿੱਥੋਂ ਮਿਲਦਾ ਹੈ ਤੇ ਜ਼ਿਆਦਾ ਕਿੱਥੋਂ ਮਿਲਦਾ ਹੈ। ਉਹਨਾਂ ਨੂੰ ਅੱਜ ਐਂ ਲੱਗ ਰਿਹਾ ਕਿ ਸ਼ਾਇਦ ਕਿਸਾਨਾਂ ਦੇ ਮੁੱਦੇ ਤੇ ਸਾਨੂੰ ਪੋਲੀਟੀਕਲ ਲਾਹਾ ਨਹੀਂ ਮਿਲਣਾ, ਸਾਨੂੰ ਪੋਲੀਟੀਕਲ ਲਾਹਾ ਸ਼ਾਇਦ ਅਡਾਨੀ ਦੀ ਗੱਲ ਕਰਕੇ ਵੱਧ ਮਿਲੇ, ਸ਼ਾਇਦ ਸਾਨੂੰ ਯੂਪੀ ਦੇ ਅੰਦਰ ਹੋਏ ਆ ਉਹਨਾਂ ਇਨਸੀਡੈਂਟਸ ਨੂੰ ਲੈ ਕੇ, ਉਹਨਾਂ ਉਹਨਾਂ ਦੰਗਿਆਂ ਨੂੰ ਲੈ ਕੇ ਸ਼ਾਇਦ ਸਾਨੂੰ ਲਾਹਾ ਵੱਧ ਮਿਲੇ। ਉਹਨਾਂ ਨੇ ਪੋਲੀਟੀਕਲ ਲੋਕਾਂ ਨੇ ਆਪਦਾ ਲਾਹਾ ਦੇਖਣਾ। ਲੇਕਿਨ ਇੱਕ ਮੈਂ ਕਲੀਅਰ ਕਰ ਦਿਆਂ ਤੁਹਾਡੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ, ਅੱਜ ਭੁਲੇਖੇ 'ਚ ਨਾ ਰਹਿਣ। ਕਿਸਾਨ ਮਹਿਸੂਸ ਕਰ ਰਿਹਾ ਹੈ, ਕਿਸਾਨ ਦੇਖ ਰਿਹਾ ਹੈ। ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਵਾਅਦਾ ਕੀਤਾ ਸਾਡੇ ਨਾਲ ਕਿ ਅਸੀਂ ਇਸ ਸੈਸ਼ਨ ਦੇ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਵਾਂਗੇ, ਅਗਰ ਉਹ ਨਹੀਂ ਲੈ ਕੇ ਆਉਂਦੇ ਨਾ, ਤਾਂ ਫਿਰ ਕਿਸਾਨ ਇਹਦਾ ਸਬਕ ਇਹਨਾਂ ਨੂੰ ਵੀ ਸਿਖਾਉਣਗੇ। ਘਬਰਾਹਟ ਦੇ ਵਿੱਚ ਨਾ ਰਹਿਣ ਲੋਕ, ਇਹਨਾਂ ਨੂੰ ਵੀ ਸਮਝ ਚੁੱਕੇ ਨੇ।
ਪ੍ਰਧਾਨ ਜੀ, ਅੰਬਾ।
ਡੱਲੇਵਾਲ ਸਾਹਿਬ, ਸਰਕਾਰ ਵੱਲੋਂ ਕੋਈ ਗੱਲਬਾਤ ਆਈ ਹੈ ਹਜੇ? ਕੇਂਦਰ ਵੱਲੋਂ ਕੋਈ ਨੁਮਾਇੰਦਾ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੈ?
ਨਹੀਂ, ਹਜੇ ਤੱਕ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ।